ਮੈਨੂੰ ਕਹਿੰਦਾ ਮੰਮੀ ਮੈਂ ਠੀਕ ਠਾਕ ਹਾਂ ਮੈਂ ਮੈਂ ਠੀਕ ਠਾਕ ਹਾਂ ਔਰ ਮਨੇ ਕੁਛ ਨਹੀਂ ਬੋਲਿਆ ਪਰ ਉਹ ਫੋਨ ਕੱਟ ਲਿਆ ਦੋ ਤਿੰਨ ਗੱਲਾਂ ਕੀਤੀਆਂ ਰਹਿਣਾ ਬੱਚੇ ਮੇਰੇ ਨੇ ਕਹਿੰਦਾ ਬਾਅਦ ਵਿੱਚ ਮੈਂ ਲਾਂ ਆਇਆ ਫੋਨ ਮੰਮੀ ਮੈਂ ਠੀਕ ਆ ਪੁੱਤ ਫੇਰ ਗੱਲ ਮੇਰੀ ਹੀ ਪਰ ਸੋ ਸ਼ਾਮੇ ਗੱਲ ਹੋਈ ਮੇਰੀ ਆ ਤਿਆਰੀਆਂ ਬਣਾਉਣ ਰਹੀ ਘਰ ਬਣਾਉਂਦੇ ਆ ਕਹਿੰਦਾ ਮੰਮੀ ਮੈਂ ਪ੍ਰਸਾਂਤੋ ਬਾਅਦ ਚਾਹਣਾ ਮੈਂ ਮਿਸਤਰੀ ਲਾ ਬੜੋ ਮਿਸਤਰੀ ਵੀ ਲਾ ਬਲਿਆ ਕੱਲ੍ਹ ਹੀ ਮਿਸਤਰੀ ਵੀ ਲਾ ਬਲਿਆ ਕੱਲ੍ਹ ਹੀ ਪਤਾਏ ਮੇਰੇ ਬੱਚੇ ਇਸ ਤਰ੍ਹਾਂ ਮਾੜਾ ਮੇਰੇ ਬੱਚਾ ਚਲ ਜਨਾ ਹੈ। ਇਹ ਤਕਰੀਬਨ ਕੱਲ ਸ਼ਾਮ ਦੇ ਟਾਈਮ ਘਰ ਪਤਾ ਲੱਗਦਾ ਵੀ ਆ ਘਟਨਾ ਵਾ ਫਰਗੀ ਹੈ। ਯੂਨਿਟ ਤੋਂ ਜਵਾਨ ਜਿਹੜੇ ਉਹ ਦੋ ਇਥੇ ਕਰ ਪੋਸਦੇ ਆ ਉਹਨਾਂ ਨੇ ਆ ਕੇ ਦੱਸਿਆ ਵੀ ਤੁਹਾਡਾ ਬੀਟਾ ਜਿਹੜਾ ਐਸ ਤਰੀਕੇ ਨਾਲ ਹੋ ਗਿਆ। ਇੱਕ ਬੜੀ ਮੰਦਪਾ ਕੀ ਘਟਨਾ ਹੈ। ਬੜੀ ਦੁਖਦਾਈ ਘਟਨਾ ਜਿੰਨੂੰ ਸੁਣ ਕੇ ਮਤਲਬ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਆ ਉਹ ਦੌਰ ਗਈ ਹੈ। ਕਿਉਂਕਿ ਦਿਲਜੀਤ ਸਿੰਘ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ ਤੁਸੀਂ ਘਰ ਦੇ ਹਾਲਾਤ ਉਹ ਦੇਖ ਰਹੇ ਹੋ ਬਲੋ 8-9 ਸਾਲ ਨੌਕਰੀ ਤੋਂ ਬਾਅਦ ਕੁਝ ਪੈਸੇ ਉਹਨੇ ਇਕੱਠੇ ਕੀਤੇ ਐ ਤੇ ਹੁਣ ਉਹ ਆਪਣਾ ਘਰ ਬਣਾਉਣ ਦੀ ਤਿਆਰੀ ਦੇ ਵਿੱਚ ਸੀ ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਨੀਂਹਾਂ ਭਰੀਆਂ ਹੋਈਆਂ ਨੇ ਇੱਟ ਵਗੈਰਾ ਛੁੱਟੀ ਹੋਈ ਹੈ ਉਹਨੇ ਸਾਰੀ ਉਹ ਕਰ ਵੀ ਇਹੀ ਫੋਨ ਕਰਦਾ ਸੀ ਵੀ ਮੰਮੀ ਅੱਪੀ ਨੂੰ ਡੈਡੀ ਨੂੰ ਕਿ ਮੈਂ ਵਾਪਸ ਬਸ ਬਰਸਾਤਾ ਖਤਮ ਹੋ ਗਿਆ ਤੇ ਛੁੱਟੀ ਆ ਰਿਹਾ ਆਗੇ ਫਿਰ ਆਪਣਾ ਨਵਾਂ ਘਰ ਜਿਹੜਾ ਉਹ ਬਣਾਵਾਂਗਾ ਮਤਲਬ ਬੜਾ ਹੀ ਦਲੇਰ ਹਿੰਮਤੀ ਔਰ ਸੂਝਵਾਨ ਬੱਚਾ ਸੀਗਾ ਨਾਲੋ ਪਰਿਵਾਰ ਨੂੰ ਅੱਗੇ ਲੈ ਕੇ ਤੁਰਨ ਵਾਲਾ ਸੀ ਇਹ ਦੋ ਭਰਾ ਔਰ ਦੋ ਭੈਣਾਂ ਨੇ ਵੱਡਾ ਬ੍ਰਦਰ ਇਹਨਾਂ ਦਾ ਜਿਹੜਾ ਉਹ ਨੌਕਰੀ ਪੇਸ਼ਾ ਕੋਈ ਨਹੀਂ ਆ ਵਿਹਲਾ ਸੀਗਾ ਤੇ ਉਹ ਦੁਬਈ ਦੇ ਵਿੱਚ ਕਿਸੇ ਪ੍ਰਾਈਵੇਟ ਫਰਮ ਦੇ ਵਿੱਚ ਮੈਂ ਤੇ ਇਹੀ ਗਾਂਗਾ ਨੌਕਰੀ ਕੀ ਉਹ ਧੱਕੇ ਖਾ ਰਿਹਾ ਉੱਥੇ ਆਪਣੇ ਆਪ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹ ਅਗਰ ਸਰਕਾਰੀ ਜਾਦੂ ਦੀ ਸੈਟ ਸੀ ਤੇ ਇਹ ਪਰਮਾਤਮਾ ਨੇ ਆ ਭਣਾਵਰਦਾ ਹੈ ਕਿ ਪਰਿਵਾਰ ਨੂੰ ਇੱਕ ਬੜੀ ਵੱਡੀ ਸੱਟ ਜਿਹੜੀ ਆ ਉਹ ਵੱਜੀ ਕਿਉਂਕਿ ਇਹਨਾਂ ਨੂੰ ਪੈਰਾਂ ਤੇ ਸਟੈਂਡ ਕਰਨ ਲਈ ਹੁਣ ਪਤਾ ਨਹੀਂ ਕਿੰਨਾ ਸਮਾਂ ਹੋਰ ਲੱਗੇਗਾ ਉਹ ਬੱਚੇ ਨੂੰ ਦੁਬਈ ਵਾਲੇ ਨੂੰ ਅਜੇ ਤੱਕ ਛੁੱਟੀ ਨਹੀਂ ਮਿਲੀ ਹੈ ਉਹ ਦੇਖੋ ਅੱਜ ਪਹੁੰਚਦਾ ਹੈ ਜਾਂ ਨਹੀਂ ਇਸ ਘਟਨਾ ਨੂੰ ਜਾਣ ਕੇ ਪੂਰੇ ਇਲਾਕੇ ਦੇ ਵਿੱਚ ਇੱਕ ਸੋਗ ਦੀ ਲਹਿਰ ਹੈ ਮਤਲਬ ਇਸ ਚੀਜ਼ ਬਾਰੇ ਕਦੀ ਕੋਈ ਸੋਚਦਾ ਵੀ ਨਹੀਂ ਸੀ ਸੋਚ ਸਕਦਾ ਹੀ ਨਹੀਂ ਸੀ ਕਿਉਂਕਿ ਇੰਨਾ ਹਿੰਮਤੀ ਮਲਾਪੜਾ ਸੁਭਾਅ ਦਾ ਉਹ ਬੱਚਾ ਸੀਗਾ ਮੈਂ ਮਤਲਬ ਆਪਣੇ ਵੱਲੋਂ ਇੱਕ ਸਰਕਾਰ ਤੋਂ ਮੰਗ ਰੱਖਣੀ ਚਾਹੁੰਦਾ ਕਿ ਘਰ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਬੇਟਾ ਇਹ ਦਿਲਜੀਤ ਤੋਂ ਵੱਡਾ 1.5 ਸਾਲ ਉਹਦੀ ਕਿਤੇ ਨੌਕਰੀ ਦਾ ਕੋਈ ਜਿਹੜਾ ਉਹ ਸਟੇਟ ਸਰਕਾਰ ਜਿਹੜੀ ਹੈ ਸਾਡੀ ਮਾਨ ਸਰਕਾਰ ਹੈ ਉਹ ਦਾ ਕੋਈ ਸਰਵਿਸ ਦਾ ਜਿਹੜਾ ਉਹ ਹੱਲ ਕਰੇ ਤਾਂ ਜੋ ਇਹ ਪਰਿਵਾਰ ਹੈ ਆਪਣੇ ਆਉਣ ਵਾਲੇ ਸਮੇਂ ਨੂੰ ਇੱਕ ਬਿਹਤਰ ਤਰੀਕੇ ਦੇ ਨਾਲ ਬਿਤਾ ਸਕੇ